ਹਾਂਜੀ ਦੋਸਤੋ, ਦੇਖ ਰਹੇ ਹਾਂ ਕਈ ਕਿਸਾਨ ਵੀਰ ਬਸ ਯੂਰੀਆ ਯੂਰੀਆ ਪਾਈ ਜਾਂਦੇ ਆ। ਐਂ ਲਾ ਲਓ ਹੁਣ ਕਈ ਤਾਂ ਗੱਟਾ ਗੱਟਾ DAP ਵੀ ਪਾਈ ਜਾਂਦੇ ਆ ਅਤੇ ਫਿਰ ਵੀ ਕਹਿੰਦੇ ਗੱਲ ਨਹੀਂ ਬਣ ਰਹੀ। ਪੰਜ ਪੰਜ ਗੱਟੇ ਯੂਰੀਆ, ਇੱਕ ਇੱਕ ਗੱਟਾ DAP, ਪਹਿਲਾਂ ਬਿਜਾਈ ਕੀਤੀ ਹੈ 70-75 ਕਿੱਲੋ ਦੀ, ਫਿਰ ਗੱਟਾ DAP, ਗੱਲ ਨਹੀਂ ਬਣ ਰਹੀ। ਕਿਸਾਨ ਵੀਰੋ, ਨਾ ਐਂ ਕਰੋ ਵੀ ਤੁਸੀਂ ਇੰਨਾ ਬੇਫਾਲਤੂ ਖਰਚਾ ਕਰ ਰਹੇ ਹੋ। ਨਹੀਂ ਥੱਲੇ ਜਿਹੜਾ ਲੱਗ ਰਿਹਾ ਆਪਣਾ ਜਿਹੜਾ ਯੂਰੀਆ DAP ਜ਼ਮੀਨ ਨੂੰ ਨਹੀਂ ਲੱਗ ਰਹੀ। ਜੇ PHA level ਵਧਿਆ ਹੋਵੇ ਨਾ ਤਾਂ ਕੋਈ ਖਾਦ ਨਹੀਂ ਲੱਗਦੀ। ਤਾਂ ਉਵੇਂ ਤੁਸੀਂ 80% ਵਾਲੀ ਸਲਫਰ ਜ਼ਰੂਰ ਪਾਇਆ ਕਰੋ ਜੈਸ਼ੀਲ ਕੰਪਨੀ ਦੀ। ਸਲਫਰ ਦੀ ਮੈਂ ਤੁਹਾਨੂੰ ਜ਼ਰੂਰ ਕਹੂੰਗਾ, ਬਾਕੀ ਜਿਹੜੀ ਮਰਜ਼ੀ ਕੰਪਨੀ ਵਰਤ ਲਿਆ ਕਰੋ। ਸਲਫਰ ਜੈਸ਼ੀਲ ਕੰਪਨੀ ਦੀ ਹਰਿਆਲੀ ਜਾਂ ਪ੍ਰੋਫਿਟ ਦੇ ਨਾਂ 'ਤੇ ਆਉਂਦੀ ਹੈ, ਉਹ ਜ਼ਰੂਰ ਪਾਇਆ ਕਰੋ ਪਹਿਲੇ ਪਾਣੀ 'ਤੇ। ਅਤੇ ਫਿਰ ਦੇਖਿਓ ਤੁਸੀਂ ਤਿੰਨ ਗੱਟੇ ਯੂਰੀਆ ਪਾਇਆ ਲੱਗੂ ਪੰਜ ਗੱਟੇ ਪਾਏ ਹੈ। ਅਤੇ ਹੁਣ ਤੁਸੀਂ ਥੱਲੋਂ ਨਾ ਪਾਓ ਯੂਰੀਆ। ਹੁਣ ਆਹ ਕਿਸਾਨ ਵੀਰ ਦੀ ਤੁਸੀਂ ਕਣਕ ਦੇਖੋ, ਇਹਨੇ ਚਾਰ ਗੱਟੇ ਯੂਰੀਆ ਪਾ ਰੱਖੇ ਅਤੇ ਕਣਕ ਦੇਖੋ। ਫਿਰ ਇਹਨਾਂ ਨੂੰ ਸਪਰੇਅ ਕਰਾਈ ਆ ਬ੍ਰਾਂਡ SL ਅਤੇ ਵੀਡ ਸਪੈਸ਼ਲ ਦੀ, ਅਤੇ 8 ਦਿਨਾਂ ਬਾਅਦ ਦੇਖੋ ਤੁਸੀਂ ਕਣਕ ਆਹ ਦੇਖੋ ਤੁਸੀਂ। ਵੀ ਕਹਿਣ ਦਾ ਭਾਵ ਤੁਸੀਂ ਜਦੋਂ ਨਹੀਂ ਥੱਲੇ ਲੱਗ ਰਹੀ ਤਾਂ ਤੁਸੀਂ ਆਹ ਹੁਣ ਸਾਰਾ ਕਿੱਲਾ 300 ਰੁਪਏ ਕਿੱਲਾ ਪਿਆ ਅਤੇ 310-20 ਰੁਪਏ ਕਿੱਲਾ, ਅਤੇ ਯੂਰੀਏ ਦਾ ਗੱਟਾ ਇੱਥੇ ਯੂਰੀਏ ਦਾ ਗੱਟਾ ਹੋਰ ਸਿੱਟਣ ਲੱਗਿਆ ਸੀ ਇਹ। ਇਹਨੂੰ ਫਿਰ ਦੱਸਿਆ ਤੂੰ ਇੰਨੇ ਗੱਟੇ, ਚਾਰ ਗੱਟੇ ਸਿੱਟੀ ਬੈਠਾ, ਉੱਤੋਂ ਪੱਤਿਆਂ ਰਾਹੀਂ ਤਾਕਤ ਦੇ। ਅਤੇ ਨਾਲੇ ਤਾਂ ਯੂਰੀਏ ਦਾ ਗੱਟਾ ਪਾਉਂਦਾ, ਨਾਲੇ ਐਂ ਨਹੀਂ ਪਤਾ ਗੱਲ ਬਣਨੀ ਸੀ ਕਿ ਨਹੀਂ ਬਣਨੀ ਸੀ, ਚਾਰ ਪਹਿਲਾਂ ਪਾਈ ਬੈਠਾ ਸੀਗਾ। ਅਤੇ ਯੂਰੀਏ ਦਾ ਗੱਟਾ ਕਿਹੜਾ ਸਸਤਾ ਪੈਂਦਾ, 270 ਨਾਲ 100-150 ਸਮਾਨ, 400 ਰੁਪਏ ਗੱਟਾ ਯੂਰੀਏ ਵਾਂਗੂ ਪੈਂਦਾ। ਅਤੇ ਇਹ ਕਰਾ ਕੇ ਵੀ 400 ਨਹੀਂ ਪੈਣੀ ਸੀਗੀ। ਅਤੇ ਕਿਸਾਨ ਵੀਰ ਕਹਿੰਦਾ ਐਂ ਲੱਗਦਾ ਵੀ ਦੋ ਗੱਟੇ ਯੂਰੀਆ ਪਾਤੇ, ਵੀ ਮਤਲਬ ਆਪਾਂ ਨੂੰ ਸਿੱਟਣਾ ਸੌਖਾ ਲੱਗਦਾ। ਮੈਂ ਦੇਖੀ ਜਾਂਦਾ ਕਿਸਾਨ ਵੀਰ ਬਸ ਸਿੱਟੇ 'ਚ ਕੁਛ ਮਰਜ਼ੀ ਸਟਾ ਲਓ, ਚਾਹੇ 1000 ਰੁਪਈਆ ਕਿੱਲਾ ਪੈਂਦੀ ਹੋਵੇ, ਚਾਹੇ 500 ਰੁਪਈਆ ਕਿੱਲਾ ਪੈਂਦੀ ਹੋਵੇ, ਵਿੱਚ ਸਟਵਾ ਕੁਛ ਮਰਜ਼ੀ ਲਓ, ਸਪਰੇਅ ਵੇਲੇ ਪਤਾ ਨਹੀਂ ਤੁਹਾਨੂੰ ਕੀ ਹੁੰਦਾ। ਹੁਣ ਤਾਂ ਕਿਰਾਏ ਵਾਲੀਆਂ ਢੋਲੀਆਂ ਹੈਗੀਆਂ ਯਾਰ, ਤੁਹਾਨੂੰ ਛਿੱਟੇ ਨਾਲੋਂ ਵੀ ਸਸਤਾ ਪਊਗਾ। 400 ਰੁਪਈਏ ਯੂਰੀਆ ਦਾ ਗੱਟਾ ਪੈ ਰਿਹਾ, ਨਾਲੇ ਮਿਹਨਤ ਨਾਲ, ਨਾਲੇ ਲਾਈਨਾਂ 'ਚ ਲੱਗਦੇ ਹਾਂ ਆਪਾਂ, ਨਾਲੇ ਮਿਹਨਤ ਕਰਦੇ ਹਾਂ। ਅਤੇ ਇਸ ਕਰਕੇ ਵੀਰੋ ਆਹ ਸਪਰੇਅ ਤੁਸੀਂ ਕਰੋ। ਅੱਧਾ ਕਿਲੋ ਵੀਡ ਸਪੈਸ਼ਲ ਕਰਾਇਆ ਸੀਗਾ ਅਤੇ ਆਹ ਬ੍ਰਾਂਡ SL 60 gram 70 gram brand SL ਪਵਾਇਆ ਸੀ ਕਿੱਲੇ ਦਾ, ਸਾਰਾ 320-30 ਰੁਪਏ ਕਿੱਲਾ ਪਿਆ। ਅਤੇ ਆਹ ਤੁਸੀਂ ਦੇਖੋ ਕਿਸਾਨ ਵੀਰ ਦੀ 8 ਦਿਨਾਂ ਬਾਅਦ ਰਿਜ਼ਲਟ। ਇਸ ਕਰਕੇ ਕਿਸਾਨ ਵੀਰੋ ਉੱਪਰੋਂ ਹੀ ਤਾਕਤ ਦਿਓ। ਜਦੋਂ ਤੁਸੀਂ ਇੰਨੀ ਇੰਨੀਆਂ ਥੱਲੇ ਪਾਈ ਉਹਨੂੰ ਖਾਦਾਂ, ਤਿੰਨ ਸਾਢੇ ਤਿੰਨ ਵੱਧ ਤੋਂ ਵੱਧ ਜੇ ਰੇਸਲਾ ਵਾਹਣ ਚਾਰ ਗੱਟੇ ਬਹੁਤ ਹੁੰਦੇ ਆ ਯੂਰੀਆ ਦੇ। ਅਤੇ ਇਸ ਕਰਕੇ ਭਰਾਵੋ, ਨਾਲੇ ਇਕੱਲੀ ਯੂਰੀਆ ਮਿਲਣੀ ਸੀ ਇਸ ਕਿਸਾਨ ਵੀਰ ਨੂੰ, ਹੁਣ ਗੱਟਾ ਪਾਉਂਦਾ ਇਹ 400 ਰੁਪਏ 'ਚ, ਨਾਲੇ ਇਕੱਲੀ ਯੂਰੀਆ ਮਿਲਣੀ ਸੀ, ਹੁਣ ਸਾਰੇ ਤੱਤ ਮਿਲ ਗਏ ਇਹਨੂੰ, DAP ਵੀ ਮਿਲ ਗਈ, ਪੋਟਾਸ ਵੀ ਮਿਲ ਗਈ, ਯੂਰੀਆ ਵੀ ਮਿਲ ਗਈ, 2 ਕਿੱਲੋ ਪਵਾਈ ਸੀ, ਅਤੇ ਨਾਲ ਇਹਨੂੰ ਜ਼ਿੰਕ, ਮੈਗਨੀਜ਼, ਸਲਫਰ, ਨਾਲੇ ਆਹ ਲਿਕੁਇਡ ਮਾਈਕੋਰਾਈਜ਼ਾ, ਇਹ ਸਟਰੈਸ ਤੋਂ ਵੀ ਬਚਾਉਂਦਾ ਇਹ। ਤੁਸੀਂ ਐਂ ਲਾ ਲਓ ਵੀ ਇਹਦੇ, ਚਲੋ ਆਪਾਂ ਗਾਂਹ ਅਸੀਂ ਇਹ 65-70 ਦਿਨ ਤੋਂ ਬਾਅਦ ਕਰਵਾਉਂਦੇ ਹਾਂ, ਪਰ ਕਿਸਾਨ ਵੀਰ ਨੇ ਯੂਰੀਆ ਨਹੀਂ ਕੰਮ ਕਰ ਰਹੀ ਸੀ, ਉੱਤੋਂ ਅਸੀਂ ਸਪਰੇਅ ਰਾਹੀਂ ਇਹਨੂੰ ਕਰਵਾਇਆ, ਕਿਉਂਕਿ ਕਣਕ ਇਹ 45-48 ਦਿਨ ਦੀ ਹੋਈ ਪਈ ਸੀਗੀ ਕਣਕ।
ਅਤੇ ਜਿਵੇਂ ਕਈ ਕਿਸਾਨ ਵੀ, ਕਈ ਆਪਣੇ ਯੂਟਿਊਬਰ ਮਾਰੀ ਜਾਂਦੇ ਭਕਾਈ ਵੀ ਜੁਐਲਿਕ ਐਸਿਡ ਐਂ ਕਰ ਦਿੰਦਾ, ਉਹ ਕਰ ਦਿੰਦੇ, ਅਤੇ ਇਹ ਵੀਰ ਕਹਿੰਦਾ ਮੈਂ ਜੁਐਲਿਕ ਐਸਿਡ ਨਹੀਂ ਪਾਉਣਾ। ਫਿਰ ਇਹਨੂੰ ਬ੍ਰਾਂਡ SL ਪਵਾਇਆ, ਇਹਦਾ ਵੀ ਰਿਜ਼ਲਟ ਪੂਰਾ ਟੋਪ ਦਾ ਆਇਆ। ਅਤੇ ਜਿਹੜਾ ਆਹ ਲੀਟਰ ਜਿਹਾ ਵੇਚੀ ਜਾਂਦਾ ਨਾ 950 ਦਾ, ਦੁੱਖ ਤਾਂ ਇਸ ਗੱਲ ਦਾ, ਇਹਨੇ ਸਾਨੂੰ ਲੱਲੀ ਛੱਲੀ ਆਖਿਆ, ਕਹਿੰਦਾ ਲੱਲੀ ਛੱਲੀ ਦੁਕਾਨਦਾਰ ਦੋ ਦੋ ਦਵਾਈਆਂ ਮਿਕਸ ਕਰਾਈ ਜਾਂਦੇ। ਇਹਨੂੰ ਫੇਰ 5 ਲੱਖ ਦਾ ਸ਼ਰਤ ਹੈ ਤੇਰੇ ਨਾਲ। ਆ ਸਾਡੇ ਇਸ 'ਤੇ ਵੀ ਉਂਗਲ ਧਰਦੀ ਬੀੜ ਸਪੈਸ਼ਲ ਅਤੇ ਬ੍ਰਾਂਡ SL। ਇਹ ਵੀ ਤੈਨੂੰ ਚੈਲੰਜ ਹੈ। ਤੇਰਾ 950 ਵਾਲਾ ਲੀਟਰ, ਸਾਡੇ ਆ 300 ਰੁਪਏ ਕਿੱਲਾ, ਬਰਾਬਰ ਕਰਾ ਲਾਂਗੇ। ਜੇ ਤੇਰਾ ਰਿਜ਼ਲਟ ਵੱਧ ਆ ਗਿਆ 5 ਲੱਖ ਦੇਵਾਂਗੇ, ਸਾਡਾ ਰਿਜ਼ਲਟ ਵੱਧ ਆ ਗਿਆ ਤੂੰ ਲੱਖ ਹੀ ਦੇ ਦੀਂ ਅਤੇ ਉਹ ਮੈਂ ਲੱਖ ਸੇਵਾ 'ਤੇ ਲਾਊਂਗਾ। ਤੂੰ ਜ਼ਿਮੀਂਦਾਰਾਂ ਨਾਲ ਠੱਗੀਆਂ ਮਾਰੀ ਜਾਂਦਾ, ਜ਼ਿਮੀਂਦਾਰ ਆਪ ਹੀ ਮਰਵਾਈ ਜਾਂਦੇ ਆ, ਉਦੋਂ ਤੱਕ ਕੀ ਕੱਢੀਏ ਕਸੂਰ ਜਦੋਂ ਆਪਦੇ ਆਪਦੇ ਬੰਦੇ ਹੀ 'ਚ ਗਲਤੀ ਹੈ। ਇਸ ਕਰਕੇ ਭਰਾਵੋ, ਸਾਰੇ ਤੱਤਾਂ ਵਾਲੀਆਂ ਸਪਰੇਆਂ ਕਰੋ, ਥੋੜ੍ਹਾ ਸੋਚ ਸਮਝ ਕੇ ਕਰੋ, ਨਾ ਯੂਰੀਆ DAP ਥੱਲੇ ਛਿੱਟਾ ਦੇਈ ਚਲੋ। ਨਾਲੇ 13-13, 15-1500 ਦਾ ਗੱਟਾ DAP ਦਾ ਬੰਦੇ ਨੇ ਪਾਇਆ ਯਾਰ। ਮੇਰੇ ਬਿਜਾਂ ਦੇ ਵੇਲੇ DAP ਦੀ ਲੋੜ ਹੁੰਦੀ ਹੈ, ਚਾਹੇ ਉਦੋਂ 70-75 ਕਿੱਲੋ ਪਾ ਦਿਓ, ਉੱਪਰੋਂ DAP ਡੱਕਾ ਨਹੀਂ ਕਰਦੀ, ਠੀਕ ਆ। ਉਹਦੇ ਵਿੱਚ ਥੋੜ੍ਹੀ ਮੋਟੀ ਨਾਈਟ੍ਰੋਜਨ ਹੁੰਦੀ ਹੈ, ਉਹ ਘੁਲ ਕੇ ਬੂਟੇ ਨੂੰ ਲੱਗ ਜਾਂਦੀ ਹੈ ਅਤੇ ਆਪਾਂ ਨੂੰ ਲੱਗਦਾ DAP ਕੰਮ ਕਰ ਗਈ। ਇਸ ਕਰਕੇ ਪੱਤਿਆਂ ਰਾਹੀਂ ਖੁਰਾਕ ਦਿਓ। ਧੰਨਵਾਦ।